ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਉਮੀਦ ਕਰਦਾ ਸਭ ਦੇ ਘਰ ਪਰਿਵਾਰ ਠੀਕ ਹੋਣਗੇ। ਤੇ ਮਿੱਤਰੋ, ਅੱਜ ਆਪਾਂ ਨੇ ਕਰਨੀ ਹੈ ਬੱਚਿਆਂ ਦੀ deworming. ਜਿਹੜੇ ਬੱਚੇ ਆਪਾਂ ਨੇ ਉੱਪਰ ਕਰੇ ਸੀ, ਉਹਨਾਂ ਦੀ deworming ਰਹਿੰਦੀ ਸੀ। ਜਿਹੜੇ ਨੀਚੇ ਤੋਂ ਉੱਪਰ ਲੈ ਗਏ ਸੀ, ਉਹਨਾਂ ਦੀ ਕਰਦੇ ਹਾਂ deworming ਮਿੱਤਰੋ ਅੱਜ, ਤੇ ਤੁਹਾਨੂੰ ਦਿਖਾਉਂਦੇ ਆ। ਆਪਾਂ ਅੱਜ ਬਾਹਰਲੀ ਮੈਡੀਸਨ ਇਹ ਲਾ ਦੇਣੀ ਹੈ, ਕਿਉਂਕਿ ਆਪਣੇ ਕੋਲ ਪਈ ਹੈ, ਹੋਰ ਮੰਗਵਾਈਆਂ ਵੀ ਆਪਾਂ ਨੇ, ਹੋਰ ਆ ਜਾਣੀ, ਬਾਹਰ ਵਾਲੀ ਉਹ ਲਾ ਦੇਣੀ ਆਪਾਂ ਨੇ ਮਿੱਤਰੋ। ਤੇ ਲੋ ਵੀ ਮਿੱਤਰੋ, ਚੱਕ ਲਈ ਆਪਾਂ ਨੇ ਮੈਡੀਸਨ। ਤੇ ਲੋ ਜੀ ਮਿੱਤਰੋ, ਚੱਕ ਲਈ ਮੈਡੀਸਨ ਆਪਾਂ ਨੇ ਤੇ ਚੱਲਦੇ ਆ ਉੱਪਰ। ਐਵੀਟਰੋਲ ਲਾਵਾਂਗੇ, ਐਵੀਟਰੋਲ ਪਲੱਸ, ਪੂਰਾ ਵਧੀਆ ਰਿਜ਼ਲਟ ਹੈ ਇਹਦਾ। ਲਾ ਦਾਂਗੇ ਤੇ ਤਸੱਲੀ ਹੋ ਜੂਗੀ ਮਿੱਤਰੋ। ਫਿਰ ਉਸ ਤੋਂ ਬਾਅਦ ਜ਼ਰੂਰਤ ਨਹੀਂ ਸਾਰਾ ਸਿਆਲਾ। ਫਿਰ ਜਦੋਂ ਕੱਢਾਂਗੇ ਉਡਾਰੀਆਂ ਟਾਈਮ, ਉਦੋਂ ਲਾ ਦਾਂਗੇ। ਤੇ ਸਰਿੰਜ ਲਿਆਂਦੀ, ਪਾਣੀ ਪੂਣੀ ਪਿਆ ਹੀ ਆ ਉੱਪਰ। ਤੇ ਨਾਲ ਲੱਗਦੀ ਮਿੱਤਰੋ ਦੇ ਦੇ ਕੇ ਅੱਧੀ ਗੋਲੀ ਲੱਗਣੀ ਆ ਇੱਕ ਕਬੂਤਰ ਨੂੰ, ਤੇ ਦੇ ਦੇ ਕੇ ਮਿੱਤਰੋ ਡੋਲੀ 'ਚ ਪਾਈ ਜਾਵਾਂਗੇ ਤੇ ਤੁਹਾਨੂੰ ਦਿਖਾਉਂਦੇ ਆ। ਫਿਰ ਇਹਦੇ ਛੱਡ ਲਾਂਦੇ ਆਪਾਂ ਡੋਲੀ 'ਚ। ਲਾ ਦਈਏ ਮਿੱਤਰੋ ਦਵਾਈ। ਬਾਕੀ ਆ ਗਏ ਸੀ ਉੱਪਰ, ਨੀਚੇ ਕੋਈ ਕਬੂਤਰ ਰਿਹਾ ਨਹੀਂ, ਨੀਚੇ ਹੋ ਗਿਆ ਜਾਲ ਖਾਲੀ। ਤੇ ਛਤਰੀਆਂ ਕਰਤੀਆਂ ਆਪਾਂ ਨੇ ਜਾਲ 'ਚ ਖੜੀਆਂ ਦੋ। ਕਬੂਤਰ ਬੈਠੇ ਰਹਿੰਦੇ ਧੁੱਪ 'ਚ, ਤੇ ਇੱਧਰ ਵੀ ਬੈਠੇ ਆ ਕਬੂਤਰ, ਐਨ ਧੁੱਪਾਂ ਸੇਕ ਰਹੇ ਆ। ਉਹ ਦੇਖੋ ਕਿਵੇਂ ਬੈਠੀ ਕਬੂਤਰੀ ਐਨ ਵਧੀਆ ਤਰੀਕੇ ਨਾਲ। ਤੇ ਬਾਕੀ ਮਿੱਤਰੋ, ਕੱਢ ਲਈਏ ਹੁਣ ਕਬੂਤਰ ਬੱਚੇ। ਜਿਹੜੇ ਬੱਚਿਆਂ ਨੂੰ deworming ਕਰਨੀ ਹੈ, ਉਹਨਾਂ ਨੂੰ ਕੱਢ ਕੇ ਡੋਲੀ 'ਚ ਪਾ ਦਿੰਦੇ ਆ ਤੇ ਫਿਰ ਲਾਉਂਦੇ ਆ ਮਿੱਤਰੋ ਦਵਾਈ। ਹਾਂਜੀ, ਤੇ ਲੋ ਬਈ ਮਿੱਤਰੋ, ਕੱਢ ਲਏ ਆ ਬੱਚੇ ਸਾਰੇ ਬਾਹਰ। ਇਹਨਾਂ ਬੱਚਿਆਂ ਦੀ ਕਰਨੀ ਹੈ deworming. ਬਾਕੀ ਬੱਚੇ ਕਰੋ ਚੈੱਕ, ਇਹਨਾਂ ਦੀ deworming ਰਹਿੰਦੀ ਸੀ ਤੇ ਇਹਨਾਂ ਦੀ ਕਰਾਂਗੇ ਮਿੱਤਰੋ ਅੱਜ deworming. ਤੇ ਬਾਕੀ ਕਬੂਤਰੀਆਂ ਤੇ ਬੱਚੇ ਵੀ ਕੱਢਤੇ ਆ ਬਾਹਰ, ਧੁੱਪ ਸੇਕੀ ਜਾਣਗੇ, ਬੈਠ ਗਏ ਆ ਛਤਰੀਆਂ ਤੇ। ਤੇ ਇੱਧਰ ਟਾਕੀ ਦੀ ਹੈ ਲਾ। ਤੇ ਮਿੱਤਰੋ, ਦੇਖਦੇ ਆ ਇਹਨਾਂ ਵਿੱਚ ਕੋਈ ਹੋਰ ਤਾਂ ਨਹੀਂ deworming ਹੋਣ ਤੋਂ ਰਹਿੰਦਾ, ਉਹਦੀ ਵੀ ਕਰ ਦਾਂਗੇ। ਤੇ ਬਾਕੀ ਸਾਰਿਆਂ ਦੀ ਵੈਸੇ ਤਾਂ ਹੋਈ ਵੀ ਹੈ deworming. ਤੇ ਬਾਕੀ ਮਿੱਤਰੋ, ਕਰੋ ਚੈੱਕ ਬੱਚੇ ਬੁੱਚੇ, ਐਨ ਓਕੇ ਹੈ ਕੰਮ ਆ। ਕਰੋ ਚੈੱਕ ਮਿੱਤਰੋ ਕਬੂਤਰੀਆਂ ਆਓ। ਬਾਕੀ ਬਹਿਣ ਦੋ ਮਿੱਤਰੋ ਇਹਨਾਂ ਨੂੰ, ਲੱਗਣ ਦੋ ਧੁੱਪ, ਐਨ ਖਾਣ ਦੋ ਧੁੱਪ। ਤੇ ਆਪਾਂ ਦਵਾਈ ਤੋੜ ਲਈ ਅੱਧੀ ਅੱਧੀ, ਤੇ ਇੱਕ ਬੱਚੇ ਗਿਣ ਕੇ ਤੇ ਨਾਲ ਦੀ ਨਾਲ ਮਿੱਤਰੋ ਲਾਈ ਜਾਂਦੇ ਆ ਦਵਾਈ ਇਹਨਾਂ ਨੂੰ, deworming ਕਰਦੀ ਹੈ ਇਹਨਾਂ ਦੀ। ਤੇ ਲਓ ਬਈ ਮਿੱਤਰੋ, ਪੰਜ ਗੋਲੀਆਂ ਤੋੜ ਲਈਆਂ ਅੱਧੀ ਅੱਧੀਆਂ, ਦਸ ਕਬੂਤਰਾਂ ਦੀਆਂ ਹੋ ਗਈਆਂ ਬੱਚਿਆਂ ਦੀਆਂ, ਤੇ ਗਿਆਰਾਂ ਬੱਚੇ, ਇੱਕ ਅੱਧੀ ਹੋਰ ਲੱਗੂਗੀ। ਤੇ ਮਿੱਤਰੋ, ਇਹਨਾਂ ਨੂੰ ਪਹਿਲਾਂ ਇਦਾਂ ਹੀ ਗੋਲੀਆਂ ਦੇ ਦਾਂਗੇ ਤੇ ਦਸ ਪੰਦਰਾਂ ਮਿੰਟ ਬਾਅਦ ਇਹਨਾਂ ਨੂੰ ਸਾਰਿਆਂ ਨੂੰ ਫਿਰ ਪਾਣੀ ਦੇ ਦਾਂਗੇ। ਤੇ ਦੇ ਦਈਏ ਮਿੱਤਰੋ ਇੱਕ ਇੱਕ ਕਰਕੇ ਸਾਰਿਆਂ ਨੂੰ ਗੋਲੀਆਂ, ਦਵਾਈ ਦੇ ਦਈਏ। ਤੇ ਹਾਂਜੀ, ਲਓ ਬਈ ਮਿੱਤਰੋ, ਇਹਨਾਂ ਨੂੰ ਸਾਰਿਆਂ ਨੂੰ ਦਵਾਈ ਦੇਤੀ ਹੈ ਤੇ ਬਹਿਣ ਦੋ ਇਹਨਾਂ ਨੂੰ ਪੰਦਰਾਂ ਕੁ ਮਿੰਟ ਤੱਕ, ਇਹਨਾਂ ਨੂੰ ਫਿਰ ਪਾਣੀ ਦੇ ਦਾਂਗੇ।
ਠੀਕ ਹੈ ਜੀ, ਪਾਣੀ ਦੇ ਦਾਂਗੇ ਮਿੱਤਰੋ ਉਸ ਤੋਂ ਬਾਅਦ ਇਹਨਾਂ ਨੂੰ, ਤੇ ਫਿਰ deworming ਦੇਖਦੇ ਆ ਰਿਜ਼ਲਟ ਕੀ ਆਉਂਦਾ ਏ। ਤੇ ਬਾਕੀ ਪਾਣੀ ਰੱਖਦੇ ਆ ਏ, ਇਹਨਾਂ ਨੂੰ ਵੀ ਪੀਣ ਦੋ, ਤੇ ਆਪਾਂ ਚੱਲਦੇ ਹੁਣ ਬਾਹਰ। ਹਾਂਜੀ, ਲਓ ਬਈ ਮਿੱਤਰੋ, ਇਹਨਾਂ ਨੂੰ ਤਾਂ ਪਾਣੀ ਲਾਤੇ ਆ ਤੇ ਬਾਕੀ ਇਹ ਨੀਚੇ ਵਾਲੇ ਰਹਿ ਗਏ, ਇਹਨਾਂ ਨੂੰ ਵੀ ਪਾਣੀ ਲਾ ਕੇ ਛੱਡ ਦਿੰਦੇ ਉੱਪਰ। ਤੇ ਹਾਂਜੀ, ਲਓ ਬਈ ਮਿੱਤਰੋ, ਸਾਰੇ ਕਬੂਤਰਾਂ ਨੂੰ ਲੱਗ ਗਿਆ ਇਹ ਪਾਣੀ, ਦੇ ਤੇ ਆਏ ਪਾਣੀ ਸਾਰਿਆਂ ਨੂੰ ਪੰਦਰਾਂ ਪੰਦਰਾਂ ਐਮ ਐਲ। ਤੇ ਹੁਣ ਆਪਣਾ ਬੈਠੇ ਆਰਾਮ ਤੇ ਮਲੱਪ ਕੱਢੀ ਜਾਉਂਗੇ ਜਿਹਦੇ ਹੋਏ। ਤੇ ਬਾਕੀ ਹੁਣ ਪਾਣੀ ਚੱਕਦੇ ਆ, ਪਾਣੀ ਰੱਖ ਦਿੰਦੇ ਆ ਡਰਿੰਕਰ ਇੱਧਰ ਵੱਡੇ ਖੁੱਡੇ 'ਚ, ਇਹ ਪੀ ਲੂੰਗੇ ਪਾਣੀ। ਉਸ ਤੋਂ ਬਾਅਦ ਇਹਨਾਂ ਨੂੰ ਇਹ ਕੱਢਦੇ ਆ ਮਿੱਤਰੋ ਧੁੱਪ 'ਚ। ਲਓ ਜੀ ਮਿੱਤਰੋ, ਰੱਖਦੇ ਆ ਪਾਣੀ, ਪਾਣੀ ਪੂਣੀ ਪੀ ਲੂੰਗੇ, ਉਸ ਤੋਂ ਬਾਅਦ ਇਹਨਾਂ ਨੂੰ ਧੁੱਪ 'ਚ ਕੱਢ ਦੂੰਗੇ ਫਿਰ, ਇਹਨਾਂ ਇਹਨਾਂ ਨੂੰ ਬੈਠਣ ਦੋ ਧੁੱਪ 'ਚ। ਹਾਂਜੀ, ਲਓ ਬਾਈ ਮਿੱਤਰੋ, ਇੱਧਰ ਵੱਡੇ ਕਬੂਤਰ ਕੱਢਤੇ ਆ ਤੇ ਵਿੱਚ ਬੱਚੇ ਵੀ ਐ, ਉਹਨਾਂ ਨੂੰ ਕੱਢਤੇ ਆ ਦੂਸਰੇ ਖੁੱਡ ਵਾਲਿਆਂ ਨੂੰ ਬਾਹਰ, ਤੇ ਬਾਕੀ ਇੱਧਰ ਕਰਤੇ ਅੰਦਰ ਸਾਰੇ ਹੀ। ਤੇ ਇਹਨਾਂ ਨੂੰ ਪਾਣੀ ਰੱਖਦੇ ਆ ਤੇ ਹੁਣ ਆਪਾਂ ਵੀ ਚੱਲਦੇ ਆ ਬਾਹਰ, ਇਹਨਾਂ ਨੂੰ ਬੈਠਣ ਦੋ ਧੁੱਪਾਂ 'ਚ। ਕੱਲ ਆਪਾਂ ਨੇ ਇੱਧਰ ਵਾਲੇ ਖੁੱਡਿਆਂ ਨੂੰ ਧੁੱਪ ਲਵਾਤੀ ਸੀ ਐਨ ਵਧੀਆ, ਅੱਜ ਇਹ ਬੈਠੂਗੇ। ਹਾਂਜੀ, ਲੋ ਜੀ, ਉੱਪਰ ਆ ਗਏ ਸੀ ਦਾਣੇ ਪਾਣ ਕਬੂਤਰਾਂ ਨੂੰ, ਇੱਧਰ ਦਾ ਪਾਤੇ ਆਪਾਂ ਨੇ। ਤੇ ਜਿਹੜੇ ਬੱਚਿਆਂ ਦੀ deworming ਕਰੀ ਤੀ ਉਹਨਾਂ ਨੂੰ ਵੀ ਛੱਡਤੇ ਅਸੀਂ ਅੰਦਰ, ਬੈਠੇ ਆਰਾਮ ਤੇ। ਤੇ deworming ਦਾ ਰਿਜ਼ਲਟ ਠੀਕ ਹੀ ਆਇਆ ਏ, ਮਲੱਪ ਕੱਢੇ ਆ ਪਰ ਘੱਟ ਕੱਢੇ ਆ, ਦੇਖੋ ਇਹ ਕੱਢੇ ਵੇ ਆ, ਕੱਢੇ ਆ ਮਿੱਤਰੋ ਮਲੱਪ ਪਰ ਘੱਟ ਕੱਢੇ ਆ, ਬੱਚੇ ਆ ਕਿਉਂਕਿ। ਚਲੋ ਕੋਈ ਨਹੀਂ, ਬਾਕੀ ਆਪਾਂ ਨੇ ਤਾਰਾ ਮੀਰਾ ਐਡ ਕਰੀ ਵੀ, ਉਹਦੇ ਨਾਲ ਵੀ ਕੱਢੀ ਜਾਂਦੇ ਆ। ਬਾਕੀ ਕਬੂਤਰ ਹੈਗੇ ਭੁੱਖੇ ਮਿੱਤਰੋ, ਬਾਹਰ ਆਉਂਦੇ ਆ। ਤੇ ਦਾਣਾ ਪਾ ਕੇ ਟਰੇ 'ਚ ਇਹਨਾਂ ਨੂੰ ਵੀ ਰੱਖ। ਤੇ ਹਾਂਜੀ, ਲੋ ਬਾਈ ਮਿੱਤਰੋ, ਪਾਤੇ ਆ ਦਾਣੇ ਤੇ ਇੱਧਰ ਵੀ ਪਾਤੇ ਆ, ਲੱਗ ਗਏ ਕਬੂਤਰ ਖਾਣ। ਤੇ ਹੁਣ ਚੱਲਦੇ ਆਪਾਂ ਮਿੱਤਰੋ ਨੀਚੇ, ਤੇ ਡਰਿੰਕਰ ਵੀ ਚੱਕ ਲਿਆ ਏ, ਪਾਣੀ ਨੀਚੇ ਲਿਆਉਣਾ ਏ ਤਾਜ਼ਾ ਭਰ ਕੇ, ਤਾਜ਼ਾ ਪਾਣੀ ਪਾਵਾਂਗੇ। ਪਹਿਲਾਂ ਪੌਦਿਆਂ 'ਚ ਪਾ ਦਈਏ ਪਾਣੀ। ਤੇ ਲਓ ਜੀ ਮਿੱਤਰੋ, ਦਾਣੇ ਪਾਤੇ ਆ, ਆਪਾਂ ਪਾਣੀ ਲਿਆਣ ਕੇ ਹੁਣ ਰੱਖ ਦਾਂਗੇ। ਤੇ ਠੀਕ ਹੈ ਜੀ, I hope ਅੱਜ ਹੀ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇ ਪਸੰਦ ਆਈ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਆ ਜੀ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ ਤੇ ਬਾਏ।